ਪੰਜਾਬ ਦੇ ਵਿੱਚ ਲਗਾਤਾਰ ਵੱਡੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉੱਥੇ ਹੀ ਅਕਾਲੀ ਦਲ ਦੇ ਸਾਬਕਾ ਸਰਪੰਚ ਦੇ ਘਰ ਤੇ ਗੋਲੀਆਂ ਚੱਲੀਆਂ। ਪੰਜਾਬ ਦੇ ਵਿੱਚ ਗੈਂਗਸਟਰ ਸ਼ਰੇਆਮ ਕਾਰੋਬਾਰੀਆਂ ਤੋਂ ਫਿਰੌਤੀਆਂ ਮੰਗ ਰਹੇ ਨੇ ਅਤੇ ਫਿਰੌਤੀਆਂ ਨਾ ਦੇਣ ਵਾਲਿਆਂ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ, ਜਿਸ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇਹ ਵਿਚਕਾਰ ਪੰਜਾਬ ਦੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਧਰਮਪਤਨੀ ਅਤੇ ਹਲਕਾ ਮਜੀਠਾ ਤੋਂ ਵਿਧਾਇਕਾ ਬੀਬੀ ਗਨੀਵ ਕੌਰ ਮਜੀਠੀਆ ਨੇ ਫਿਰੌਤੀ ਨਾ ਦੇਣ ਕਾਰਨ ਗੈਂਗਸਟਰਾਂ ਦੇ ਹਮਲੇ ਦਾ ਸ਼ਿਕਾਰ ਹੋਏ ਸਾਬਕਾ ਅਕਾਲੀ ਸਰਪੰਚ ਕਮਲ ਦੇ ਗ੍ਰਹਿ ਪਹੁੰਚੇ, ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ। ਇਸ ਘਟਨਾ ਤੇ ਜਿੱਥੇ ਨਿੰਦਾ ਪ੍ਰਗਟ ਕੀਤੀ, ਉੱਥੇ ਹੀ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਤੇ ਵੱਡੇ ਸਵਾਲ ਖੜੇ ਕਰ ਦਿੱਤੇ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੇ ਸਾਬਕਾ ਸਰਪੰਚ ਕਮਲ ਤੇ ਹੋਏ ਹਮਲੇ ਦੇ ਵਿੱਚ ਕਈ ਦਿਨ ਬੀਤ ਚੁੱਕੇ ਨੇ, ਪਰ ਅਜੇ ਤੱਕ ਅਸਲ ਦੋਸ਼ੀ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਕਾਰਨ ਪੀੜਤ ਪਰਿਵਾਰ ਜਿਹੜਾ ਹੈ ਉਹ ਅਜੇ ਵੀ ਸਦਮੇ ਦੇ ਵਿੱਚ ਹੈ। ਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਪਰਿਵਾਰ ਨੂੰ ਸੁਰੱਖਿਆ ਮੁਹੱਈਆ ਕਰਵਾਈ ਜਾਵੇ। ਸਰਕਾਰ ਨੂੰ ਉਹਨਾਂ ਦੇ ਵੱਲੋਂ ਅਪੀਲ ਕਰ ਦਿੱਤੀ ਗਈ ਹੈ। ਇਸ ਦੌਰਾਨ ਉਹ ਕੀ ਕੁਝ ਕਹਿੰਦੇ ਨਜ਼ਰ ਆਏ, ਆਪਾਂ ਉਹ ਸੁਣਦੇ ਹਾਂ।
ਆਰਡਰ ਦੀ ਤਾਂ ਧੱਜੀਆਂ ਉਡਾਈਆਂ ਹੋਈਆਂ ਨੇ ਇੱਥੇ ਸੂਬੇ 'ਚ। ਕਦੇ ਪੁਲਿਸ ਸਟੇਸ਼ਨ 'ਚ ਗ੍ਰੇਨੇਡ ਅਟੈਕ, ਕੱਲ ਰਾਤ ਨੂੰ ਨਵਾਂ ਸ਼ਹਿਰ 'ਚ ਗ੍ਰੇਨੇਡ ਅਟੈਕ ਹੋਇਆ ਹੈ। ਮਜੀਠੇ 'ਚ ਪਤਾ ਨਹੀਂ ਕਿੰਨੀ ਵਾਰੀ ਗ੍ਰੇਨੇਡ ਅਟੈਕ ਹੋ ਚੁੱਕੇ ਨੇ। ਹੁਣ ਹਾਲ ਹੀ ਚਵਿੰਡਾ ਦੇਵੀ ਵੀ ਇੱਕ ਘਰ 'ਚ ਚੋਰੀ ਹੋਈ ਸੀਗੀ। ਵਿਚਾਰੀ ਬੱਚੀ ਇਕੱਲੀ ਸੀਗੀ, ਉਹਨੇ ਕਿਸੇ ਤਰ੍ਹਾਂ ਦਰਵਾਜ਼ਾ ਬੰਦ ਕਰਕੇ ਚੋਰ ਨੂੰ ਭਜਾਇਆ। ਤੇ ਹਰ ਜਗ੍ਹਾ ਚਵਿੰਡੇ 'ਚ ਪਤਾ ਨਹੀਂ ਕਿੰਨੇ ਫਿਰੌਤੀਆਂ ਲਈ ਗੋਲੀਆਂ ਚੱਲੀਆਂ ਨੇ। ਹੁਣ ਇੱਥੇ ਗੋਲੀਆਂ ਚੱਲੀਆਂ ਨੇ, ਪਤਾ ਨਹੀਂ ਸਰਕਾਰ ਕੀ ਕਰ ਰਹੀ ਹੈ। ਤੇ ਜਿੱਥੇ ਤੁਸੀਂ ਦੇਖੋ, ਜਾਂ ਤਾਂ ਗ੍ਰੇਨੇਡ ਅਟੈਕ ਜਾਂ ਫਿਰੌਤੀਆਂ ਦੀ ਮੰਗ ਜਾਂ ਗੋਲੀਬਾਰੀ, ਇਹੀ ਚੱਲ ਰਿਹਾ ਹੈ। ਤੇ ਹੁਣ ਪਤਾ ਨਹੀਂ ਇਹ ਜਿਹੜੇ ਸਾਡੇ ਹਿੰਦੂ ਭਾਈਚਾਰੇ ਵਾਲੇ ਹੈਗੇ, ਉਹਨਾਂ ਨੂੰ ਟਾਰਗੇਟ ਕਰ ਰਹੇ ਨੇ, ਕਿਉਂਕਿ ਜੈਂਤੀਪੁਰ ਵੀ ਇਹੀ ਹੋਇਆ ਸੀਗਾ ਤੇ ਹੁਣ ਇੱਥੇ ਹੋ ਰਿਹਾ ਹੈ, ਜਾਂ ਸਾਡੇ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਟਾਰਗੇਟ ਕਰ ਰਹੇ ਨੇ। ਪੁਲਿਸ ਪਤਾ ਨਹੀਂ ਕਿਉਂ ਨਹੀਂ ਕੁਝ ਕਾਰਵਾਈ ਕਰ ਰਹੀ ਹੈ ਇਸ ਗੱਲ ਤੇ, ਤੇ ਸਰਕਾਰ ਜਮਾਂ ਹੀ ਚੁੱਪ ਹੈ। ਇੰਨਾ ਬਾਰਡਰ ਸਟੇਟ ਹੈ, ਅਸੀਂ ਅੰਮ੍ਰਿਤਸਰ ਸਾਹਿਬ ਬਿਲਕੁਲ ਬਾਰਡਰ ਦੇ ਨਾਲ ਹੈ ਤੇ ਕੁਝ ਨਹੀਂ ਕਰ ਰਹੇ। ਮੇਰੀ ਤਾਂ ਇਹੀ ਮੰਗ ਹੈ ਸਰਕਾਰ ਤੋਂ ਕਿ ਜਲਦ ਤੋਂ ਜਲਦ ਇਸ ਦੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ ਤੇ ਕਿਸੇ ਦੇ ਜਾਨ ਦਾ ਕੋਈ ਨੁਕਸਾਨ ਨਾ ਹੋਵੇ।
मैं तीन बारी सरपंच रह चुका हूँ अकाली दल से। बार बार एक साल में ਮੇਰਾ ਨਾਲ ਤਿੰਨ ਵਾਰੀ ਹਾਦਸਾ ਹੋਇਆ।
जैसे मौत the मुँह से मैं बच गया। इस बार जो मेरा घर पे आके एक दिन पहले धमकी दे के गया सी कि मेरा किराएदार ने बोल रहा, फिर उसी मंग गया कि कमल को कह दी कल आना हमें, पैसा लेके रखी, नहीं तो फिर तैयार हो जा।
ਫਿਰੌਤੀ ਦੀ ਮੰਗ ਕੀਤੀ?
फिर तो मार पुलिस वालों ने मैं बोला एक घंटा रुक जाओ, वो मैंने लगता है वो बंदा ठीक नहीं लग रहा था, लेकिन बोला नहीं कोई बात नहीं, जब आएगा तो फ़ोन कर देना, दोबारा आएगा। चलो हम लोग घर आ गए। फिर 11:30 बजे आके इन्होंने सीधे ही हमला करना शुरू कर दिया। दोनों हाथ से चार कौन से चार रिवाल्वर सी, 10 11 बंदा 12 बंदा था उन्होंने पुलिस वालों की गोली चलाना शुरू किया।
ਕਿੰਨੇ ਕੁ ਬੰਦੇ ਆਏ ਸੀ?
फिर मेरा भतीजा और मेरा बेटा था, मेरे को धक्का मार के नीचे गिरा दिया। मेरा भतीजा ने सीना में एक गोली लग गया, एक पार्ट से लग गया। बाकी जो हमारा जो पब्लिक था एकदम ही आ गया सारा ही, उन्होंने भजा दिया।
ਪਰ 8 ਤਰੀਕ ਦੀ ਘਟਨਾ, ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
पुलिस वाले वाला आता रोज आता है, आके बाद चले जाता है, बाकी बोला फड़ लिया फड़ लिया, लेकिन दो बंदा रात को फड़ लिया मेरे ख्याल, लेकिन जो असली बंदा जो गोली चलाने वाला उसको नहीं अभी तक अरेस्ट।